ਇੱਕ ਵੱਡੇ ਧਮਾਕੇ ਤੋਂ ਬਾਅਦ ਰੇਲਵੇ ਸਟੇਸ਼ਨ ਦੇ ਕੋਲ ਮਾਲ ਗੱਡੀ ਪਲਟ ਗਈ ਹੈ, ਜਿਸ ਤੋਂ ਬਾਅਦ ਕਿ ਉੱਥੇ ਦੇ ਲੋਕਾਂ ਨੇ ਜਦੋਂ ਆਵਾਜ਼ ਸੁਣੀ ਤੇ ਲੋਕੀ ਉੱਥੇ ਦੌੜ ਕੇ ਪਹੁੰਚਦੇ ਨੇ। ਚੀਕ ਚਿਹਾੜਾ ਉੱਥੇ ਮਚ ਜਾਂਦਾ ਹੈ, ਕਿਉਂਕਿ ਮਾਲ ਗੱਡੀ ਜਿਹੜੀ ਹੈ ਇਸ ਦੇ ਕਈ ਡਿੱਬੇ ਜਿਹੜੇ ਉੱਥੇ ਪਲਟ ਜਾਂਦੇ ਆ। ਲੋਕ ਜਿਹੜੇ ਆ ਉੱਥੇ ਦੌੜਦੇ ਹੋਏ ਪਹੁੰਚਦੇ ਨੇ। ਮੁਰਾਦਾਬਾਦ ਤੋਂ ਦਿੱਲੀ ਦੇ
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਨੇ ਕਿਸਾਨਾਂ ਨਾਲ ਕੀਤਾ ਵਾਅਦਾ ਪੂਰਾ ਕੀਤਾ ਹੈ। ਕਿਸਾਨਾਂ ਨੂੰ ਨਹਿਰਾਂ ਦੀਆਂ ਟੇਲਾਂ ਤੱਕ ਸਿੰਚਾਈ ਲਈ ਸਮੇਂ ਸਿਰ ਅਤੇ ਪੂਰਾ ਪਾਣੀ ਮੁਹੱਈਆ ਕਰਵਾਇਆ ਹੈ, ਜਿਸ ਨਾਲ ਕਿਸਾਨਾਂ ਵਿੱਚ ਖੁਸ਼ੀ ਦੀ ਲਹਿਰ ਪਾਈ ਜਾ ਰਹੀ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਕੋਸ਼ਿਸ਼ ਸਦਕਾ ਫਸਲਾਂ ਦੀ ਸਿੰਚਾਈ ਲਈ ਚੌਦਾਂ ਹਜ਼ਾਰ ਇੱਕ ਸੌ ਤਿੰਨ ਖਾਲਾਂ ਨਾਲ ਟੇਲਾਂ ਤੱਕ ਨਹਿਰੀ ਪਾਣੀ ਪਹੁੰਚਾਇਆ ਗਿਆ। ਪੰਜਾਬ ਸਰਕਾਰ ਦੇ ਇਸ ਉਪਰਾਲੇ ਨਾਲ ਨਾ ਸਿਰਫ ਕਿਸਾਨਾਂ ਨੂੰ ਫਾਇਦਾ ਹੋ ਰਿਹਾ, ਬਲਕਿ ਇਸ ਦੇ ਨਾਲ ਧਰਤੀ ਹੇਠਲੇ ਪਾਣੀ ਦੀ ਵੀ ਬਚਤ ਹੋਵੇਗੀ।
ਮੇਰਾ ਨਾਂ ਜੀ ਸੁਖਵੀਰ ਸਿੰਘ, ਪਿੰਡ ਗੋਤ ਪੋਕਰ। ਅਸੀਂ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੇ, ਤਹਿ ਦਿਲੋਂ ਦਾ ਧੰਨਵਾਦ ਕਰਦੇ ਹਾਂ ਕਿ ਜੋ ਸਰਕਾਰ ਨੇ ਜੋ ਵਾਅਦਾ ਕੀਤਾ ਸੀਗਾ ਕਿ ਗਿਆਰਾਂ ਤਰੀਕ ਤੋਂ ਪਹਿਲੇ ਪਹਿਲੇ ਪਾਣੀ ਅਸੀਂ ਛੱਡ ਦੇਵਾਂਗੇ, ਤੇ ਪੰਦਰਾਂ ਤਰੀਕ ਜੋ ਮਾਝੇ ਨੂੰ ਦਿੱਤੀ ਹੈ ਲਵਾਈ ਲਾਉਣ ਵਾਸਤੇ, ਝੋਨਾ ਲਾਉਣ ਵਾਸਤੇ, ਉਸ ਤੋਂ ਪਹਿਲੇ ਪਹਿਲੇ ਸਰਕਾਰ ਨੇ ਜੋ ਵਾਅਦਾ ਕੀਤਾ, ਸਰਕਾਰ ਨੇ ਵਾਅਦਾ ਪੂਰਾ ਕੀਤਾ।
ਮੈਂ ਸੂਬੇਦਾਰ ਸੁਖਵਿੰਦਰ ਸਿੰਘ, ਗੋਤ ਪੋਗ ਦਾ ਰਹਿਣ ਵਾਲਾ ਹਾਂ। ਅਸੀਂ ਪੰਜਾਬ ਸਰਕਾਰ ਦਾ ਬਹੁਤ ਧੰਨਵਾਦ ਕਰਦੇ ਹਨ, ਜਿਨ੍ਹਾਂ ਨੇ ਨਹਿਰਾਂ ਦਾ ਸੂਏ ਨੂੰ ਸਾਫ਼ ਕਰਕੇ ਪਾਣੀ ਜ਼ਿਮੀਂਦਾਰਾਂ ਤੱਕ ਪਾਣੀ ਪਹੁੰਚਾਇਆ, ਹਰ ਮੌਕੇ ਤੱਕ ਪਾਣੀ ਪਹੁੰਚਾਇਆ ਵਾ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ, ਖੁਸ਼ਹਾਲ ਪੰਜਾਬ, ਖੁਸ਼ਹਾਲ ਕਿਸਾਨ।
ਵੱਲ ਜਾ ਰਹੀ ਸੀ ਇਹ ਗੱਡੀ, ਜਦੋਂ ਰੇਲਵੇ ਸਟੇਸ਼ਨ ਦੇ ਕੋਲ ਪਹੁੰਚਦੀ ਆ ਤੇ ਅਚਾਨਕ ਇਹ ਗੱਡੀ ਜਿਹੜੀ ਪਲਟ ਜਾਂਦੀ ਆ। ਉਸ ਤੋਂ ਬਾਅਦ ਕਿ ਉੱਥੇ ਦੇ ਲੋਕ ਜਿਹੜੇ ਮੌਕੇ ਤੇ ਪਹੁੰਚਦੇ, ਉਹਨਾਂ ਦੇ ਵੱਲੋਂ ਦੇਖਿਆ ਜਾਂਦਾ ਹੈ ਜ਼ੋਰਦਾਰ ਧਮਾਕੇ ਦੀ ਆਵਾਜ਼ ਸੁਣ ਕੇ ਲੋਕ ਉੱਥੇ ਪਹੁੰਚਦੇ ਨੇ। ਇਸ ਤੋਂ ਬਾਅਦ ਆਸੇ-ਪਾਸੇ ਦੇ ਲੋਕਾਂ ਦੇ ਵਿੱਚ ਵਿੱਚ ਚੀਕ ਚਿਹਾੜਾ ਮਚ ਜਾਂਦਾ ਹੈ, ਕਿਉਂਕਿ ਹਾਦਸਾ ਜਿਹੜਾ ਸੀਗਾ ਬਹੁਤ ਜ਼ਬਰਦਸਤ ਸੀਗਾ। ਜ਼ੋਰਦਾਰ ਤਰੀਕੇ ਦੇ ਨਾਲ ਇਹ ਗੱਡੀ ਪਲਟਦੀ ਹੈ। ਹਾਦਸੇ ਤੋਂ ਬਾਅਦ ਮੌਕੇ ਤੇ ਵੱਡੀ ਸੰਖਿਆ ਦੇ ਵਿੱਚ ਰੇਲਵੇ ਦੇ ਅਧਿਕਾਰੀ ਮੌਕੇ ਤੇ ਪਹੁੰਚਦੇ ਨੇ। ਕਈ ਟ੍ਰੇਨਾਂ ਨੂੰ ਵੀ ਰੱਦ ਕਰ ਦਿੱਤਾ ਗਿਆ ਤੇ ਹਾਦਸੇ ਦੇ ਬਾਅਦ ਮਾਲ ਗੱਡੀ ਦੇ ਪਰਖੱਚੇ ਪਰਖੱਚੇ ਤੱਕ ਉੜ ਗਏ। ਮਾਲ ਗੱਡੀ ਦੇ ਦਸ ਡਿੱਬੇ ਇਹ ਪਲਟੇ ਨੇ, ਜਿਨ੍ਹਾਂ ਦੇ ਵਿੱਚੋਂ ਦੋ ਡਿੱਬਿਆਂ ਦੇ ਵਿੱਚ ਕੈਮੀਕਲ ਭਰਿਆ ਹੋਇਆ ਸੀ, ਜਦਕਿ ਅੱਠ ਡਿੱਬੇ ਖਾਲੀ ਦੱਸੇ ਜਾ ਰਹੇ ਨੇ। ਮੁਰਾਦਾ ਮੁਰਾਦਾਬਾਦ ਤੋਂ ਦਿੱਲੀ ਦੇ ਵੱਲ ਜਾ ਰਹੀ ਸੀ ਇਹ ਮਾਲ ਗੱਡੀ, ਅਮਰੋਹ ਰੇਲਵੇ ਸਟੇਸ਼ਨ ਦੇ ਨਜ਼ਦੀਕ ਪਲਟੀ ਆ। ਮਾਲ ਗੱਡੀ ਦੇ ਪਲਟਣ ਤੋਂ ਬਾਅਦ ਜ਼ੋਰਦਾਰ ਧਮਾਕਾ ਜਿਹੜਾ ਉਹ ਸੁਣਾਈ ਦਿੰਦਾ ਹੈ। ਕਈ ਟ੍ਰੇਨਾਂ ਵੀ ਅਧਿਕਾਰੀਆਂ ਦੇ ਵੱਲੋਂ ਰੱਦ ਕਰ ਦਿੱਤੀਆਂ ਗਈਆਂ ਨੇ। ਹਾਦਸੇ ਤੋਂ ਬਾਅਦ ਮਾਲ ਗੱਡੀ ਦੇ ਪਰਖੱਚੇ ਤੱਕ ਉੜ ਗਏ। ਮਾਲ ਗੱਡੀ ਦੇ ਦਸ ਡਿੱਬੇ ਪਲਟੇ ਨੇ, ਜਿਨ੍ਹਾਂ ਦੇ ਵਿੱਚ ਦੋ ਡਿੱਬਿਆਂ ਦੇ ਵਿੱਚ ਕੈਮੀਕਲ ਭਰਿਆ ਹੋਇਆ ਸੀ, ਜਦਕਿ ਅੱਠ ਡਿੱਬੇ ਖਾਲੀ ਦੱਸੇ ਜਾ ਰਹੇ ਨੇ ਤੇ ਧਮਾਕੇ ਦੇ ਨਾਲ ਹਾਦਸਾ ਹੋਇਆ। ਉੱਥੇ ਦੇ ਲੋਕ ਜਿਹੜੇ ਸੀਗੇ, ਵਸਨੀਕ ਸੀ, ਉੱਥੇ ਦੇ ਆਸੇ-ਪਾਸੇ ਦੇ ਲੋਕ ਸੀ, ਉਹ ਰੇਲਵੇ ਉੱਥੇ ਪਹੁੰਚਦੇ ਨੇ, ਲੋਕਾਂ ਦੇ ਹੋਸ਼ ਉੱਡ ਜਾਂਦੇ ਨੇ। ਰੇਲਵੇ ਟਰੈਕ ਜਿਹੜਾ ਪੂਰੀ ਤਰ੍ਹਾਂ ਉਸਦੀ ਹਾਲਤ ਜਿਹੜੀ ਵਿਗੜ ਚੁੱਕੀ ਹੈ, ਜਦਕਿ ਦਿੱਲੀ ਦੇ ਦਿੱਲੀ ਦੇ ਵੱਲੋਂ ਮੁਰਾਦਾਬਾਦ ਦੇ ਵੱਲ ਇਹ ਇਹ train ਜਿਹੜੀ ਹੈ ਜਾ ਰਹੀ ਸੀਗੀ। ਮਾਲ ਗੱਡੀ ਪਲਟਣ ਦੇ ਮੈਸੇਜ ਤੋਂ ਬਾਅਦ, ਮੈਸੇਜ ਫਲੈਸ਼ ਹੋਣ ਤੋਂ ਬਾਅਦ ਰੇਲਵੇ ਵਿਭਾਗ ਜਿਹੜਾ ਪੂਰੀ ਤਰ੍ਹਾਂ ਅਲਰਟ ਹੋ ਗਿਆ। ਰੇਲਵੇ ਵਿਭਾਗ ਵੱਲੋਂ ਜਿਹੜਾ ਹੁਣ ਉੱਥੇ ਜਿਹੜੀ ਆ ਇਹ ਰੇਲਵੇ ਟਰੈਕ ਨੂੰ ਜਿਹੜਾ ਬੁਰੀ ਤਰ੍ਹਾਂ ਹਾਦਸਾ ਹਾਦਸਾਗ੍ਰਸਤ ਹੋਇਆ ਤੇ ਟਰੈਕ ਨੂੰ ਜਿਹੜਾ ਉੱਥੇ ਦੇ ਕੰਮ ਦੀ ਸ਼ੁਰੂਆਤ ਜਿਹੜੀ ਕਰ ਲਈ ਗਈ ਆ, ਉਸਨੂੰ ਸਹੀ ਤਰੀਕੇ ਦੇ ਨਾਲ ਸਾਰਾ ਉੱਥੇ ਕੰਮ ਜਿਹੜਾ ਕੀਤਾ ਜਾ ਰਿਹਾ। ਵੱਡੇ ਅਧਿਕਾਰੀ ਉੱਥੇ ਮੌਕੇ ਤੇ ਪਹੁੰਚ ਚੁੱਕੇ ਨੇ ਅਤੇ ਹਰੇਕ ਚੀਜ਼ ਦਾ ਜਿਹੜਾ ਜਾਇਜ਼ਾ ਪ੍ਰਸ਼ਾਸਨ ਦੇ ਵੱਲੋਂ ਲਿਆ ਜਾ ਰਿਹਾ ਹੈ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।